ਚਲੋ ਚਲੋ ਚਲੋ, ਖਿੱਚ ਕੇ ਰੱਖੋ ਕੰਮ।
ਉਹਦੀ ਚਾਚੂ ਦੇ ਪੈਰ ਅੰਨੇ ਹੈ ਤਾਂ ਜਾਂਦੇ ਆ।
ਹਾਂ।
ਤੂੰ ਵੀ ਲਾ।
ਲਕਾਮਲ ਆ ਜਾਂਦਾ ਵੀ Manjeet ਦੇ ਨਾਲ ਇੱਧਰ ਚ ਦੇਖਦਾ ਕਿਹਦੇ ਚ ਵਜਨ ਵੱਧਦਾ।
ਆਇਆ ਕਮਲ।
ਕਮਲ ਆ ਓਏ।
ਨੀ ਆ ਜਾ ਭਾਬੀ ਝੂਟ ਲੈ ਆ ਜਾ। ਮੈਂ ਤੇ ਕਮਲ ਝੂਟਦੇ ਆ, ਦੇਖਦੇ ਆ ਬਈ ਕੀ ਚ ਵਜਨ ਜ਼ਿਆਦਾ। ਤੂੰ ਪਰੇ ਹੋ ਜਾ, ਕਮਲ ਨੂੰ ਦੇਖਦੇ ਆ ਮੈਂ ਤੇ ਕਮਲ।
ਉਹ ਆ ਤੋੜ ਨਾ ਦਿਓ ਕਿਤੇ ਜਵਾਕਾਂ ਦਾ ਯਾਰ।
ਨਹੀਂ, ਇਹ ਤਾਂ ਪੂਰਾ ਹੈ।
ਹੈਂ, ਪੂਰਾ ਮੌਜੂਦ ਕੰਮ ਆ।
ਪੂਰਾ ਹੈ। ਹਲੇ ਪਰੇ ਹੋ ਜਾ, ਹਲੇ ਦੇਖਦੇ ਆ ਸਾਡੇ ਦੋਨਾਂ ਚ ਕੀ ਚ ਜ਼ਿਆਦਾ ਵਜਨ। ਕਮਲ ਚ ਜ਼ਿਆਦਾ ਹੋਊ।
ਹੂੰ, ਨਹੀਂ ਤੇਰੇ ਚ ਵੀ ਘੱਟ ਨਹੀਂ ਦੇਤਾ ਸਹੀ, ਕਿਸੇ ਬੋਰਾ ਜਿਹਾ ਬਣੀ ਫਿਰਦਾ।
ਹੈ ਨੱਬੇ, ਫਿਰ ਮੇਰੇ ਚ ਪਚਾਸੀ ਆ ਗਏ, ਥੋੜਾ ਜਿਹਾ ਫਰਕ। ਇੱਕ ਬੱਟਾ ਪਾ ਇੱਧਰ।
ਇੱਕ ਫੱਟਾ ਆਪਣੇ ਕਿ ਨਹੀਂ ਗੇਰ।
ਇੱਕ ਬੱਟਾ ਪਾ ਇੱਧਰ। ਰੁਕ ਜਾ, ਰੁਕ ਜਾ, ਪਹਿਲਾਂ ਦੇਖਦੇ, ਹੁਣ ਦੇਖਣ ਦੇ।
ਪਹਿਲਾਂ ਰੁਕ ਤਾਂ ਜਾ।
ਹਾਂ ਮੰਨਦਾ ਲੈ। ਆਓ ਦੇਖਿਓ, ਓਏ ਤੋੜਨਾ ਨਹੀਂ ਤੇਰਾ।
ਤੋੜ ਨਾ ਦਿਓ।
ਉਧਰ ਹੁਣ ਇੱਕ ਬੱਟੀ ਬੱਟੀ ਦੋ ਕਿਲੋ ਦੀ ਉੱਧਰ ਪਾ।
ਬੱਟੀ, ਉਹ ਬੱਟੀ ਚ ਵਜਨ ਵੱਧਦਾ।
ਪੰਜ ਕਿਲੋ।
ਉਹ ਹਾਂ, ਹੁਣ ਉੱਧਰ ਜ਼ਿਆਦਾ ਹੋ ਗਿਆ।
ਹਾਂ,
ਅਸੀਂ ਜਿੱਤ ਗਏ, ਐ ਕਰਦੇ ਇਹ ਜਿੱਤ ਗਏ।
ਹੁਣ ਉੱਧਰ ਹੁਣ ਉੱਧਰ ਜ਼ਿਆਦਾ ਹੋ ਗਿਆ।
ਤੁਸੀਂ ਝੂਟਾ ਤੋੜ ਦੇਣਾ। ਉਹ ਉਹ ਤੁਸੀਂ ਕੋ ਲਿਖਦਾ ਹੈ, ਉਹ ਗੱਬੇ ਤੇ ਲਿਖਦਾ ਯਾਰ, ਕਿਉਂ ਜਵਾਕਾਂ ਦਾ ਉਹ ਉਹਦੇ ਗੱਬੇ ਤੇ ਦੀ ਬਲ ਜੀ ਦੇਖ ਉਹਦੇ।
ਓਏ ਓਏ ਰਹਿਣ ਦੋ।
ਕਿਆ ਗਮ?
ਟੁੱਟ ਜੂ ਯਾਰ।
ਓ ਓ ਹੋ, welcome.
ਇੱਕ ਆ ਉਰੇ ਪਹਿਲਾਂ ਦੂਆ ਝੂਟਾ ਹੁੰਦਾ ਰੱਸੇ ਜਿਵੇਂ ਚੜਨੇ ਨੂੰ ਆ ਕੁਛ ਹੋਰੇ ਲਾ ਕੇ।
ਧੁੱਪ ਕਿੰਨੀ ਸੋਹਣੀ ਆ ਅੱਜ।
ਕਿਆ ਕਹਿਣਾ Manjeet? ਚਲੋ ਚਲੋ ਘਰ ਨੂੰ ਚੱਲੀਏ। ਆ ਜਾਓ, ਕਿਹੜੇ ਟਾਈਮਾਂ ਦੇ ਆਏ ਹੋਏ ਆ, ਆ ਜਾਓ।
ਚਲੋ ਫਿਰ ਮਾਰਕੀਟ ਤੋਂ ਸਮਾਨ ਲੈ ਕੇ ਆਈਏ ਜੀ।
ਚਲੋ।
ਸੌ ਵੀਹ ਦੀਆਂ।
ਹੁਣ ਕਿੰਨੀ ਆ ਭਾਬੀ ਇਹ ਚ ਗੋਲੀ?
ਇਹ ਇੱਕ ਸੌ ਵੀਹ ਗੋਲੀਆਂ ਪਤਾ ਨਹੀਂ ਸਾਇਜ਼ ਉਹਨਾਂ ਨੇ ਖੋਬੀ ਦਿੱਤੀ ਹੋਣੀ ਐ ਤਾਂ ਪੰਜ ਦਸ ਇੱਧਰ ਉੱਧਰ।
ਉਹ ਸੋਫੇ ਸੂਫੇ ਥੱਲੇ ਵੀ ਗਰੀਆਂ ਵੀ ਹੋਣੀਆਂ।
ਇਹ ਮੇਰੇ ਹਿਸਾਬ ਹਾਂ ਮੇਰੇ ਹਿਸਾਬ ਨਾਲ ਸੱਤਰ ਪਝੱਤਰ ਗੋਲੀਆਂ ਇਹ।
ਇਹ ਪਤਾ ਨਹੀਂ।
ਹਾਂ।
ਨਹੀਂ Manjeet, ਉਦਣ ਵੀ ਦੇਖਣੇ ਨੂੰ ਆਇਓ ਲੱਗਦੀ ਹੁੰਦੀ, ਮੈਂ ਕਿਤੇ ਥੋੜੀਆਂ ਹੀ ਹੈਗਾ ਜਿੱਦਣ ਲੈ ਕੇ ਆਂਦੀ ਆ।
ਹੈਂ? ਗੋਲੀ ਤਾਂ ਇਹ ਸੱਤਰ ਤੇ ਅੱਸੀ ਦੇ ਵਿੱਚ ਵਿੱਚ ਹੀ ਆ।
ਇਹ ਗਿ- ਇਹ ਗਿਣੀਆਂ ਗਈਆਂ ਭਾਈ ਇੱਕ ਸੌ ਵੀਹ ਦੀਆਂ।
ਮੋਟਰਸਾਈਕਲ ਚਲਾ ਲਿਆ।
ਸੱਟ ਨਾ ਖਾ ਲਈ ਸਹਿਜ, ਗਿਰ ਨਾ ਜਾਈ।
Done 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 ਡਨ।
ਦੇਖਣੇ ਨੂੰ ਲੱਕੜ ਲੱਗਦੀ ਹੈ, ਪਲਾਸਟਿਕ ਆ।
ਕਿਹੜੀ?
ਆ ਦੇ।
ਨਹੀਂ ਉਹ ਹਰ ਸਹਿਜ ਹੇਠਾਂ ਉਧਰ ਤੈਨੂੰ ਦੇਖ ਕੇ ਉਹ ਵੀ ਕਹਿੰਦੀ ਚੜਨੇ ਨਹੀਂ, ਸੱਟ ਵੱਜੂਗੀ, ਹੇਠਾਂ ਜਾ।
ਇਹ ਛੋਟੀ ਨਹੀਂ ਜਾਣੀ ਆ।
ਲੈ ਜੀ ਸਿੰਘ ਕਮਲਪ੍ਰੀਤ ਨੂੰ ਆ ਗਿਆ ਫੋਨ।
ਲੈ ਸਾਏ ਗੋਲੀਆਂ ਆਪਣੀਆਂ ਓਏ, ਕਿ ਇੱਥੇ ਦੱਬ ਜੀਏ?
ਇਹ ਇੱਥੇ ਦੱਬ ਕੇ ਨਿਆਣੇ ਨੇ ਕੱਢ ਲੈਣ ਪਤਾ।
ਸਾਬੂ ਤੋਂ ਨੂੰ ਸਾਬਤ ਨੂੰ ਕੱਢ ਲਾਂਗੇ, ਇੱਥੇ ਦੱਬ ਜੀਏ ਗੋਲੀਆਂ।
ਕਿਆ ਚੀਜ਼?
ਦੱਬ ਜਾਣ ਦੇ, ਤੂੰ ਪਰੇ ਹੋ ਜਾ, ਪਰੇ
ਗੋਲੀਆਂ
ਹਾਂ
ਹੋ ਜਾ ਤੂੰ, ਤੈਨੂੰ ਦੱਬ ਜਾਣ ਦੇ, ਦੱਬ ਜਾਣ ਦੇ।
ਦੱਬ ਜਾਣੀਆਂ, Manjeet ਚਾਚੂ ਕਹਿੰਦਾ।
ਲੈ ਇੱਥੇ ਨਹੀਂ ਦੱਬਣੀਆਂ।
ਲੋ ਲੱਗ ਗਈ।
ਅੱਗੇ ਹੁੰਦਾ ਤਾਂ ਇੰਡੀਆ ਕਿਆ ਕਰਨਾ ਜਿੱਤਣੀ ਆ, ਬੋਤਲ ਬਾਤਲ ਚ ਪਾ ਲੈਣੀ ਆ ਪਲਾਸਟਿਕ ਦੀ ਚ, ਦੱਬ ਦੇਣੀਆਂ ਗੋਲੀਆਂ ਦੱਸ।
ਇਹ ਫਿਰ ਕੀ ਕਰਦੇ ਤੇ ਲਿਖਦਾ ਮੈਂ ਨਾਮ ਨਾਮ
ਆਏ ਹੁੰਦਾ ਤਾਂ ਪੁੱਤ ਜੇ ਘਰਾਂ ਦੱਬਦੇ ਹੁੰਦੇ ਤੇ ਫਿਰ ਚੀਜ਼
ਹੋਰ ਬਾਅਦ ਚ
ਨਾਮ
ਲੱਭਦਾ ਹੁੰਦੀ ਤੇ ਇੱਥੇ ਤੇ ਤੱਕਿਆ ਪਤਾ ਕਿਹਨੇ ਲੈ ਜਾਣੀ।
ਹੋਰ ਉਹ ਲੈ ਆਪਣੀਆਂ ਦੱਬੀਆਂ ਹੀ ਨਹੀਂ ਤੇ ਲੱਭਦੀਆਂ ਇੰਡੀਆ ਵੀ ਨੀ ਕਿਹੜੇ ਲੱਭਦੀ ਹੁੰਦੀ, ਕਈ ਵਾਰ ਭੁੱਲ ਹੀ ਜਾਣਾ ਵੀ ਕਿੱਥੇ ਦੱਬੀਆਂ ਹੁੰਦੀਆਂ।
ਹੁਣ ਮੈਂ ਉੱਥੇ ਸੋਨਾ ਰੱਖ ਦੱਬ ਕੇ ਭੁੱਲਿਆ ਵਾ ਪਿੰਡ, ਲੱਭੇ ਹੀ ਨਹੀਂ ਕਿੱਥੇ।
ਅੱਛਾ।
ਮੁੜ ਕੇ ਸੋਨਾ ਲੱਭਿਆ ਨਹੀਂ, ਫਿਰ ਗਰੀਬ ਹੀ ਰਹਿ ਗਿਆ। ਫਿਰ Italy ਨੂੰ ਪੇਪਰ ਭਰੇ ਤਾਂ ਫਿਰ ਇੱਧਰ ਆਇਆ।
ਨਾ ਕਿਆ ਕਰੋ, ਉੱਥੇ ਇੱਕ ਬੋਤਲ ਪਾ ਦੋ ਨਾ, ਇੱਕ ਨਾਲ ਬੀਜ ਲੈ ਲੈਂਦੇ ਦਰਖਤ ਦਾ।
ਹਾਂ, ਤਾਂ ਇੱਧਰ ਸੋਨੇ ਦੀ ਗਾਗਰ ਸੀ ਮੇਰੀ ਤਾਂ ਭਰੀ ਵੀ। ਹਾਂ, ਅੱਛਾ, ਤੇ ਬੀਜ ਲ- ਦਰਖਤ ਫਿਰ ਸੋਨੇ ਦਾ ਦਰਖਤ ਹੋ ਜਾਣਾ ਸੀ ਉੱਪਰ,
ਉੱਥੇ ਵੀ ਬੀਜ ਪਾ ਦਿੰਦੇ, ਫੇਰ ਪਤਾ ਲੱਗਦਾ ਤਾਂ ਕਿ ਕਿਆ- ਕਿੱਧਰ ਆ ਆ ਫਿਰ।
ਫਿਰ ਸੋਨੇ ਦਾ ਦਰਖਤ ਹੋ ਜਾਣਾ ਸੀ।
ਹਾਂ, ਸਹਿਜ ਦੀ ਸਕੀਮ ਵਧੀਆ। ਸਹਿਜ ਕਹਿੰਦਾ ਦੱਬਣੇ ਤੋਂ ਬਾਅਦ ਉੱਪਰ ਬੀਜ ਲਾ ਦੇਵੇ ਬੰਦਾ ਤੇ ਉੱਥੇ ਦਰਖਤ ਹੋ ਜੂ, ਪਤਾ ਲੱਗਦਾ।
ਨਹੀਂ, Manjeet ਕਹਿੰਦਾ ਗਾਗਰ ਤੇ ਐਂ ਕਰਦੇ ਆ, ਆਪਾਂ ਸਾਰੇ ਇੰਡੀਆ ਚੱਲਦੇ, ਅੱਧੀ ਗਾਗਰ ਤੇਰੀ ਅੱਧੀ ਸਾਡੀ, ਸਾਰੇ ਲੱਭਣ
ਫੇਰ ਨਾਲੇ ਪਤਾ ਵੀ ਲੱਗੂ ਕਿੱਧਰ ਆ। ਜਿੱਕਣ ਉਹ ਫਿਰ
ਨਹੀਂ ਨਹੀਂ, ਪੰਜ ਪਰਸੈਂਟ ਆਪਕਾ।
ਬੈਠ ਜਾਂਦੇ।
ਇੰਡੀਆ ਤੋਂ ਮਿਲ ਜਾਣੀ ਹੋਣੀ ਥੋੜੀ।
ਕਮਲ ਤਾਂ ਲੰਬਾ ਤੁਰ ਪਿਆ। ਉਹ ਆ ਜਾ ਕਮਲ ਮੁੜਿਆ, ਆਪਣੇ ਇੱਧਰ ਵੀ ਰੇਂਜ ਆਉਂਦੀ ਹੈਗਾ। ਕਹੀਂ ਕਹੀਂ Manjeet, ਉਹ Manjeet ਬੁਲਾਈ ਕਮਲ ਨੂੰ, ਕਹ ਰੇਂਜ ਇੱਧਰ ਵੀ ਆਉਂਦੀ ਆ।
ਉਹ ਕਮਲ,
ਚਾਚੂ,
ਉਹ ਘਰੇ ਵੀ ਰੇਂਜ ਆਉਂਦੀ ਹੈ। ਦੋ ਤਾਂ ਹੈੱਡਫੋਨ ਲਾਏ ਵੇ ਉਹਨੇ ਕੰਨਾਂ 'ਚ, ਉਹ ਨਹੀਂ ਸੁਣਨੇ।
ਤੇ ਮੈਂ ਬੁਲਾ ਕੇ ਰੱਖੀ ਨਾ ਨਾ ਨਾ।
ਮੇਰਾ ਪਤਾ ਇੰਡੀਆ ਵਾਂਗੂ ਹੱਥ ਮਾਰ ਲਾ।
ਫਿਰ ਕਿਆ ਹੋ ਗਿਆ?
ਕਿੱਡੀ ਦੂਰ ਤੱਕ ਹਾਕ ਗਈ ਆਪਣੀ।
ਦੁਬਾਰਾ ਸਿਟੀ ਸਿਟੀ ਸਿਟੀ।
ਕਮਲ।
ਚੱਲ ਹਲਦੀਨ ਤੁਰ।
ਕਿਸੇ ਦਿਨ ਬੈਟ ਬਾਲ ਖੇਲੂਗੇ ਜਿੱਕਣ ਜਦ ਖੇਲੇ ਤੇ, ਹਨਾ Manjeet?
ਹੂੰ, ਬੈਟ ਬਾਲ।
ਚਲੋ।
ਹਾਂ,
ਹਾਂ, ਫਿਰ ਮਚਲਾ ਹੋਇਆ ਵਾ ਤਾਂ ਫਿਰ ਸੁਣਦਾ ਤਾਂ ਫਿਰ ਮਚਲਾ ਹੋਇਆ ਵਾ ਤਾਂ। ਨਹੀਂ ਨਹੀਂ, ਚਲੋ ਘਰ ਨੂੰ।
ਚਲਾ ਚੱਲੀਓ, ਭਾਈ ਨੂੰ ਫੜ ਲੈਣਾ ਤਾਂ
ਆ ਜਾ ਨੀਨੇ, ਮਾਰਕੀਟ ਜਾ ਕੇ ਆਉਣਾ।
ਟੁੱਟ ਗਏ ਨਾ ਉਹ।
ਹੋਰ ਉਹ ਕੁੜੀ ਨੂੰ ਆਦਤ ਆ ਯਾਰ, ਇੱਕ ਦਿਨ ਅੱਗੇ ਇੱਕ ਨਾਲ ਲੜ ਪਈ, ਉਹ ਉਦਣ ਵੀ ਰੋਣ ਲੱਗੀ ਸੀ ਉੱਚੀ ਉੱਚੀ ਉੱਥੇ ਬੈਠੀ ਝੂਟੇ ਪਰ।
ਹਾਂ
ਸਹਿ ਸਹਿਜ ਦੇ ਨਾਲ ਮੁੰਡਾ ਪੜਦਾ ਤਾ ਭਾਈ, ਹਨੀ ਸਹਿਜ।
ਹਾਂ ਜੀ, ਦੂਜੀ ਚ ਆਇਆ ਤਾਂ ਜਾਂ ਛੋਟੀ ਹੋ ਗਈ ਤੇ ਬਾਅਦ ਚ।
ਹਾਂ, ਉਹਦੇ ਬੇਰ ਲੱਗੇ ਹੁੰਦੇ ਤੇ ਨਾ ਦੇ ਬਾਈ, ਗੁਆਂਢੀਆਂ ਦੇ ਵੜਤੀ ਇਹਨਾਂ ਨੇ ਬੇਰੀ ਜੀ ਛਾਂਗੇ ਦਿੱਤੀ ਵਾਲੀ। ਆਹੀ ਨਹੀਂ ਗੁਰਪ੍ਰੀਤ ਬੇਰੀ ਜੀ ਉਹ ਛਾਂਗਤੀ।
ਆਹੀ ਆ ਜੀ। ਇੱਕ ਇਹਨਾਂ ਦੇ ਵੀ ਤੇ ਇਹਨਾਂ ਦੇ ਵੜਤੀ।
ਆਹ ਦੇਖ ਲਾ ਬਾਈ, ਆਹ ਟਰੱਕ ਵਾਲੇ ਨੇ।
ਕਿਹੜਾ ਕਬੂਤਰ?
ਇਹ ਦੁੱਧ ਦਾ ਕੰਮ ਕਰਦਾ ਬੰਦਾ
ਆਂਦਾ ਤਾਂ ਇੱਕ ਉਹਦਾ ਖਾ ਵੀ ਗਿਆ
ਇਹ। ਮੈਂ ਕਹਿੰਦਾ ਅੱਜੇ ਬੰਦ ਇਹਦੀਆਂ ਟਾਕੀਆਂ ਹੈ Manjeet, ਪਹਿਲੀ ਵਾਰ ਦੇਖੀ ਹੋਣੀ ਇਹਦੀਆਂ ਟਾਕੀਆਂ ਬੰਦ।
ਨਾ, ਜਦੋਂ ਮੈਂ ਆਇਆ ਉਦੋਂ ਸਾਫ਼ ਕਰਦਾ ਸੀ।
ਸਾਫ਼ ਕਰਦਾ ਤਾਂ ਬਸ ਇਹ ਬਾਈ, ਚੇ ਹੋਵੇ ਮੀਂਹ, ਚੇ ਹੋਵੇ ਹਨੇਰੀ, ਚੇ ਹੋਵੇ ਝੱਖੜ, ਇਹਨੇ ਸਾਫ਼ ਕਰਨਾ ਹੀ ਕਰਨਾ ਦਿਹਾੜੀ ਚ ਰੋਜ਼। ਇਹ ਚਮਕਾਇਆ ਪਿਆ ਪਤੰਦਰ ਨੇ, ਮੂੰਹ ਦਿਖਦਾ ਵਿੱਚ ਨੂੰ। ਉਹ ਨਾ ਜਵਾਕ ਨੂੰ ਤੰਗ ਕਰਦੇ ਤੁਸੀਂ। ਕੀ ਹੋ ਗਿਆ?
ਪਾਪਾ, ਇੱਕ ਰਾਜਾ ਕੋ ਨਾ ਦੇ ਘਰ ਛੱਡ ਕੇ ਆਊ।
ਹੂੰ। ਕੋਈ ਨਾ, ਛੱਡਿਓ ਨਾ।
ਹੁਣ ਛੱਡ ਕੇ ਆਇਆ।
ਚੰਗਾ ਵੀ ਮੈਂ ਚੱਲਿਆ।
ਰੁਕ ਜਾ, ਹੁਣ ਚਾਹ ਪੀ ਕੇ ਜਾਈ।
ਉਹ ਸਿਰ 'ਚ ਬਾਲ ਵੱਜੀ, ਸਿਰ ਲੱਗ ਗਿਆ ਹੁਣ ਮੇਰਾ।
ਕੋਈ ਗੱਲ ਨਹੀਂ, ਚਾਹ ਪੀ ਲਈ, ਹਟ ਜਾਣਾ। ਚੱਲ।
ਪਾਪਾ ਦੇ ਛੋਦੇ ਮਾਰ ਕੇ ਤਾਂ ਨਾ ਲੈ ਜਾਓ।
ਹੁਣ ਤਾਂ ਲੋੜ ਨਾ ਹੈ। ਹਲੀਮ ਦੇਖਿਆ ਤੈਨੂੰ ਤੰਗ ਕਰਦਾ ਸੀ, ਮੈਂ ਫੜ ਲਿਆ।
ਤੁਸੀਂ ਵੀ ਤੰਗ ਕਰ
ਸਹਿਜ ਚੱਕ ਆ ਗਾਹ ਪਾਇਆ ਜਿਹੜਾ
ਨਹੀਂ ਕਰਾਂਦੇ ਤੇ।
ਆ ਚੱਕ ਤੇਰੇ ਲਈ ਜਿਹੜਾ ਗਾਹ ਪਾਇਆ ਉਹ ਨਾਲੇ ਪ- ਪੰਪ ਦੇ ਅੰਦਰ ਰੱਖ, ਅੱਖ ਉੱਖ ਚ ਵੱਜੂ ਕਿਤੇ।
ਕੀ ਹੈ? ਕੀ ਹੈ? ਕਿਹਦੇ ਮਾ?
ਓਏ ਨਾ ਸਿੱਟ ਸਿੱਟ ਹਰਲੀਨਾ ਦੇ ਕਿਰਪਾਨ ਮਾਰੀ ਕਦੇ ਦੇ ਸਿੱਟ ਇਹਨਾਂ ਦੇ ਕਿਰਪਾਨ। ਇਹ ਨਾ, ਇਹ ਕੁੜੀ ਸੱਚੀ ਸੁੱਟਤੀ।
ਮੇਰੇ ਕੋਲ ਨਹੀਂ ਹੈਗਾ, ਸਹਿਜ ਕੋਲੇ ਆ। ਸਹਿਜ ਕੋਲੇ ਆ। ਆ ਮੇਰੇ ਕੋਲ ਨਹੀਂ ਹੈ, ਨਹੀਂ ਉਹ ਮੈਂ इसके इस, इसके साथ गला काटा जाता है।
ਗਲਾ ਕਾਟਾ ਜਾਂਦਾ ਹੈ।
ਬਾਹੁਬਲੀ ਬਾਹੁਬਲੀ
ਉਹ
ਬਾਹੁਬਲੀ ਆਈ ਚੱਕੀ ਫਿਰਦੀ ਆ ਗਲਾ।
ਬਾਹੂਬਲੀ ਵਾਲੀ।
ਮੈਂ ਨਹੀਂ ਫੜਦਾ।
ਓਏ ਕੁੜੀ ਤੂੰ ਮਰ ਜਾ ਤੂੰ।
ਓਏ ਠੋਕੀ ਓਏ।
ਹਰਲੀਨ ਮੈਂ ਵੱਢਣੀ ਸੱਟ ਵੱਜੂ, ਸਿੱਧੀ ਓ ਮਾਰੀ ਦੀ ਲਿਆ ਕੇ।
ਓਏ ਨਾ ਹਲੇ ਨਾ ਵੱਜੂ। ਉਹ ਠੋਕੀ ਸਾਈਡ ਤੇ ਹੈ ਕਿੱਥੇ ਵੱਜੀ? ਮੋਢੇ ਪਰ ਸਿਰ ਚ ਮਾਰੀ ਓਏ।
ਆ ਗਿਆ ਮੈਂ ਵੀ ਆ ਗਿਆ ਨੂੰ ਦੱਸਣਾ।
ਬੂਟ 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 ਨਾ ਸਹਿਜ ਸਹਿਜ।
ਨਹੀਂ ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਰਹਿਣ ਦੇ ਹੁਣ। ਕੋਕੇ ਵਾਲੀ ਬੋਤਲ ਠੋਕੀ, ਕੋਕੇ ਵਾਲੀ ਨਾ ਰਹਿਣ ਦੇ।